ਪਿੰਡ ਦਿਓਗੜ੍ਹ ਵਾਸੀਆਂ ਵੱਲੋਂ ਪਿੰਡ ਦੀ ਪੰਚਾਇਤ ਅਤੇ ਨਸ਼ਾ ਰੋਕੂ ਕਮੇਟੀ ਦੇ ਸਹਿਯੋਗ ਨਾਲ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਰੋਸ ਪ੍ਰਦਰਸ਼ਨ ਦੌਰਾਨ ਪਿੰਡ ਵਾਸੀਆਂ ਨੇ ਪਿੰਡ ਦੇ ਹੀ ਕੁਝ ਲੋਕਾਂ ਉੱਤੇ ਗੰਭੀਰ ਦੋਸ਼ ਲਾਏ ਹਨ। ਪਿੰਡ ਵਾਸੀਆਂ ਨੇ ਕਿਹਾ, ਜੇਕਰ ਪੁਲਿਸ ਨੇ ਨਸ਼ਾ ਵੇਚਣ ਵਾਲਿਆਂ ਖਿਲਾਫ ਸਖਤ ਕਾਰਵਾਈ ਨਾ ਕੀਤੀ ਤਾਂ ਧਰਨਾ ਮੁੱਖ ਸੜਕ ਅਤੇ ਥਾਣੇ ਅੱਗੇ ਲਾਇਆ ਜਾਵੇਗਾ। ਆਓ ਜਾਣਦੇ ਹਾਂ ਕੀ ਕਹਿੰਦੇ ਨੇ ਜੁਗਲਪ੍ਰੀਤ ਸਿੰਘ ਸੇਖੋਂ ਅਤੇ ਸਾਬਕਾ ਸਰਪੰਚ ਗੁਲਾਬ ਸਿੰਘ।
ਸਾਰਾ ਨਗਰ ਇਕੱਠਾ ਹੋਇਆ ਇਸ ਗੱਲ ਦੇ ਉੱਤੇ ਕਿ ਵੀ ਇਹ ਦੋ ਘਰ ਜਿਨ੍ਹਾਂ ਨੇ 16-16 ਸਾਲ ਦੇ ਜਵਾਕ ਜਿਨ੍ਹਾਂ ਨੂੰ ਨਸ਼ੇ 'ਚ ਗਲਾਂਤ ਕਰਿਆ ਪਿਆ, ਵੀ ਇਹਨੂੰ ਸਮਝਾ ਕੇ ਅਸੀਂ ਕੱਲ ਸਮਝਾਉਣ ਲਈ ਵੀ ਗਏ ਸੀ। ਜਿਹੜਾ ਅਸਲੀ ਇਹ ਜਿਹੜਾ ਮਸਲਾ ਹੋਇਆ, ਸਾਰੇ ਨਗਰ ਪੰਚਾਇਤ ਤੇ ਜਿਹੜੇ ਨਸ਼ਾ ਛੁਡਾਊ ਕਮੇਟੀ ਹੈ, ਗ੍ਰਾਮ ਸਭਾ ਦੇ ਵਿੱਚ ਅਸੀਂ ਮਤੇ ਪਾ ਕੇ ਬਣਾਈ ਹੈ। ਅਸੀਂ ਉਹ ਇਹਨਾਂ ਦੇ ਘਰੇ ਇਹਨਾਂ ਨੂੰ ਕਹਿਣ ਗਏ ਸੀ ਕਿ ਭਾਈ ਤੁਸੀਂ ਜਿਹੜੇ ਇਹ ਪਿੰਡ ਦੇ ਵਿੱਚ ਨਸ਼ਾ ਵੇਚ ਰਹੇ ਹੋ, ਵੀ ਇਹ ਹੁਣ ਬਹੁਤ ਹੋ ਗਿਆ, ਹੁਣ ਇਹ ਤੁਸੀਂ ਇਹਨੂੰ ਬੰਦ ਕਰ ਦਿਓ। ਅਸੀਂ ਪਹਿਲਾਂ ਵੀ ਇਹਨੂੰ ਕਈ ਵਾਰੀ ਸਮਝਾ ਚੁੱਕੇ ਹਾਂ, ਪਰ ਉਹ ਇਸ ਗੱਲ ਨੂੰ ਮੰਨਦੇ ਵੀ ਨਹੀਂ, ਸਾਫ਼ ਕਹਿ ਵੀ ਕਹਿੰਦੇ ਹਾਂਜੀ ਅਸੀਂ ਵੇਚਦੇ ਹਾਂ, ਪਰ ਵੀ ਜੇ ਕੋਈ ਸਾਨੂੰ ਰੋਕਦਾ ਹੈ ਤਾਂ ਉਹਦੇ ਨਾਲ ਬਦਮਾਸ਼ੀ ਕਰਦੇ ਨੇ। ਸਾਡੇ ਨਿਰਭਾਲ ਸਿੰਘ ਜਦੋਂ ਜਿਹੜੇ ਕਲੱਬ ਪ੍ਰਧਾਨ ਨੇ, ਉਹਨਾਂ ਨੇ ਜਦੋਂ ਇਹਨਾਂ ਨੂੰ ਰੋਕਣ ਦੀ ਵੀ ਕੱਲ ਇਹਨਾਂ ਨੂੰ ਗੱਲ ਕਹੀ, ਸਗੋਂ ਉਲਟਾ ਉਹਨਾਂ ਦੇ ਉੱਤੇ ਹਮਲਾ ਕੀਤਾ। ਫਿਰ ਉਸ ਤੋਂ ਬਾਅਦ ਜਦੋਂ ਅਸੀਂ ਉਹਨਾਂ ਨੂੰ ਐਡਮਿਟ ਵੀ ਕਰਵਾਇਆ, ਐਡਮਿਟ ਕਰਾਉਣ ਤੋਂ ਬਾਅਦ ਫਿਰ ਜਦੋਂ ਇਹ ਰਾਤ ਨੂੰ 20-25 ਜਣੇ ਇਕੱਠੇ ਹੋ ਕੇ ਹੜਦੰਬ ਮਚਾਉਂਦੇ ਹੋਏ ਪਿੰਡ ਦੇ ਵਿੱਚ ਕਿਰਪਾਨਾਂ ਲੈ ਕੇ, ਗੰਡਾਸੀਆਂ ਲੈ ਕੇ ਇਹ ਪਿੰਡ 'ਚ ਆਏ ਨੇ, ਸਭ ਨੂੰ ਧਮਕਾਉਂਦੇ ਰਹੇ। ਧਮਕਾਉਣ ਦੇ ਨਾਲ ਨਾਲ ਸਾਡੇ ਅੱਗੇ ਇੱਥੇ ਆ ਕੇ ਭੋਲਾ ਸਿੰਘ ਨੇ ਉਹਨਾਂ ਦੇ ਪਰਿਵਾਰ ਦੇ ਵਿੱਚ ਪਹਿਲਾਂ ਤਾਂ ਸਾਰੇ ਪਿੰਡ ਨੂੰ ਹੀ ਗਾਲਾਂ ਦਿੰਦੇ ਗਏ, ਫਿਰ ਉਸ ਤੋਂ ਬਾਅਦ ਉੱਥੇ ਜਾ ਕੇ ਉਹਨਾਂ ਦੇ ਘਰ ਦੇ ਉੱਤੇ ਜਾ ਕੇ ਉਹਨਾਂ ਦੀ ਭੰਨ ਤੋੜ ਕਰੀ।
ਕਿ ਪਿੰਡ ਦੇ ਉਹ ਦੋ ਬੰਦੇ ਨੇ, ਤਾਂ ਫਿਰ ਇੰਨੇ ਉਹ ਇਕੱਠੇ ਹੋ ਕੇ ਕਿੱਥੋਂ ਆ ਗਏ?
ਪਹਿਲਾਂ ਇਹ ਜਦੋਂ ਇਹ ਵੇਚਦੇ ਸੀਗੇ ਜੀ ਨਸ਼ਾ, ਤਾਂ ਬਹੁਤ ਮਸਲੇ ਹੁੰਦੇ ਨੇ ਜੀ, ਜਿਹਦੇ ਕਰਕੇ ਕੋਈ ਵੋਟਾਂ ਦਾ ਮਸਲਾ ਹੁੰਦਾ ਹੈ ਵੀ ਆਉਣ ਵਾਲੇ ਸਮੇਂ 'ਚ ਕੋਈ ਸਾਡੇ ਨਾਲ ਚੱਲੂਗਾ ਜਾਂ ਖੜੂਗਾ, ਤੇ ਕੁਝ ਹੋਰ ਬੰਦੇ ਜਿਹੜੇ ਕੋਈ ਕੁਝ ਫਰਦਾਂ ਲਾ ਕੇ, ਪਹਿਲਾਂ ਫਰਦਾਂ ਤੇ ਸੀ ਵੀ ਜਾਂ ਬੰਦਿਆਂ ਨੂੰ ਜਿਹੜੇ ਮਿਲਦੇ ਸੀ ਉਹਨਾਂ ਨੂੰ ਜਾ ਕੇ ਕਰਵਾ ਲੈਂਦੇ ਸੀਗੇ ਜਮਾਤਾ। ਪਰ ਪੁਰਾਣੀਆਂ ਪੰਚਾਇਤਾਂ ਸੀ, ਉਹਨਾਂ ਦੇ ਵਿੱਚ ਇਹ ਮਤੇ ਨਹੀਂ ਉਹਨਾਂ ਨੇ ਪਾਏ ਸੀ, ਪਰ ਉਹ ਵੀ ਵਿਰੋਧ ਕਰਦੇ ਸੀ, ਪਰ ਪਿੰਡੋਂ ਫੇਰ ਵੀ ਕਿਸੇ ਨਾ ਕਿਸੇ ਨੂੰ ਉਹ ਭਾਈਚਾਰੇ ਦੇ ਤੌਰ ਤੇ ਜਾਂ ਕਿਸੇ ਤਰ੍ਹਾਂ ਕਹਿ ਕੇ ਉਹਨੂੰ ਲੈ ਜਾਂਦੇ ਸੀ। ਪ੍ਰਸ਼ਾਸਨ ਵੱਲੋਂ ਸਾਡੀ ਇਹ ਮੰਗ ਹੈ ਵੀ ਜਿਹੜੀ ਸਾਡੇ ਪਿੰਡ ਦੇ ਵਿੱਚ ਇਹ ਗੁੰਡਾਗਰਦੀ ਹੋ ਰਹੀ ਹੈ, ਇਹਨੂੰ ਜਿੰਨੀ ਛੇਤੀ ਹੋ ਸਕਦਾ ਇਹਨੂੰ ਸਾਡੀ ਮਦਦ ਕਰਨ ਤੇ ਇਹਨੂੰ ਨੱਥ ਪਾਉਣ ਤੇ ਸਾਡੇ ਜਿਹੜੇ ਬੱਚੇ ਨੇ, ਜਿਹੜੇ ਨੌਜਵਾਨ ਪੀੜ੍ਹੀ ਹੈ, ਵੀ ਉਹਦੀ ਜਵਾਨੀ ਨੂੰ ਬਚਾਇਆ ਜਾਵੇ। ਜਿਹੜੇ ਹਮਲੇ ਦੇ ਵਿੱਚ ਜ਼ਖਮੀ ਹੋਏ ਨੇ ਜੀ, ਉਹਨਾਂ ਦੇ ਵਿੱਚੋਂ ਸਾਡੀਆਂ ਬੇਬੇ ਜੀ ਹੋਰਾਂ ਨੇ, ਦੋ ਮਾਤਾਵਾਂ ਨੇ, ਇੱਕ ਸਾਡੇ ਨਿਰਭਾਲ ਸਿੰਘ ਨੇ ਤੇ ਰਮਨ ਹੈ, ਤੇ ਜਿਹੜੇ ਕਿ ਇਹ ਕਲੱਬ ਦੇ ਪ੍ਰਧਾਨ ਵੀ ਨੇ ਨਸ਼ਾ ਛੁਡਾਊ ਕਮੇਟੀ ਦੇ, ਉਹਨਾਂ ਨੂੰ ਸਮਾਣੇ ਰੈਫਰ ਵੀ ਕੀਤਾ ਤੇ ਉੱਥੇ ਹੁਣ ਅਗਲੀ ਕਾਰਵਾਈ
ਧਰਨਾ ਲਾਇਆ, ਕਿੰਨੀ ਦੇਰ ਤੱਕ ਰੱਖੋਗੇ?
ਅਸੀਂ ਜਿਹੜਾ ਧਰਨਾ ਲਾਇਆ ਜੀ, ਇੱਕ ਤਾਂ ਅਸੀਂ ਪਿੰਡ ਦਾ ਇਕੱਠ ਵੀ ਜਿਹੜਾ ਅਸੀਂ ਪ੍ਰਸ਼ਾਸਨ ਤੱਕ ਦੱਸਣਾ ਚਾਹੁੰਦੇ ਹਾਂ ਕਿ ਵੀ ਸਾਡਾ ਰੋਸ਼ ਕਿੰਨਾ ਹੈ ਇਸ ਚੀਜ਼ ਦੇ ਸਬੰਧ ਦੇ ਵਿੱਚ। ਤੇ ਦੂਸਰੀ ਗੱਲ, ਅਸੀਂ ਐਮਐਲਏ ਸਾਹਿਬ ਕੋਲ ਵੀ ਬੇਨਤੀ ਕਰੀ ਹੈ ਕਿ ਵੀ ਸਾਡੇ ਤੁਸੀਂ ਹਲਕੇ ਦੇ ਮਾਲਕ ਹੋ, ਵੀ ਤੁਸੀਂ ਵੀ ਇਸ ਗੱਲ ਦੇ ਉੱਤੇ ਸਾਡੀ ਮਦਦ ਕਰੋ। ਤੇ ਨਾਲ ਹੀ ਜਿਹੜੇ ਵੀ ਧਰਨਾ ਲਾਇਆ ਹੈ, ਵੀ ਜਿਹੜਾ ਬਿਆਨਬਾਜ਼ੀ ਹੋ ਚੁੱਕੀ ਹੈ, ਵੀ ਉਹਦੇ ਸਬੰਧ ਦੇ ਵਿੱਚ ਸਖਤ ਤੋਂ ਸਖਤ ਕਾਰਵਾਈ ਕਰਦੇ ਹੋਏ ਵੀ ਉਹਨਾਂ ਬੰਦਿਆਂ ਦੀਆਂ ਗ੍ਰਿਫਤਾਰੀਆਂ ਪਾਈਆਂ ਜਾਣ ਜਿਨ੍ਹਾਂ ਨੇ ਇਹ ਹੜਕੰਪ ਮਚਾਇਆ।
ਪਿੰਡ ਦਿਓਗੜ੍ਹ ਦਾ ਅੱਜ ਜੋ ਇਹ ਇਕੱਠ ਹੋਇਆ ਜੀ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ, ਸੋ ਲੋਕਾਂ ਦੇ ਵਿੱਚ ਬਹੁਤ ਭਾਰੀ ਰੋਹ ਹੈ, ਕਿਉਂਕਿ ਕਈ ਬੱਚਿਆਂ ਦੀਆਂ ਜਾਨਾਂ ਚਲੀਆਂ ਗਈਆਂ ਨੇ ਨਸ਼ਿਆਂ ਦੇ ਕਾਰਨ।
ਹਾਂਜੀ।
ਇਸ ਕਰਕੇ ਨਗਰ ਨਿਵਾਸੀਆਂ ਦੇ ਵਿੱਚ ਰੋਹ ਬਹੁਤ ਹੈ। ਇੱਥੇ ਪੂਰੀ ਗੁੰਡਾਗਰਦੀ ਹੁੰਦੀ ਹੈ ਕਿ ਕੋਈ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ। ਉਹਨੂੰ ਦੇਖ ਕੇ ਅੱਜ ਲੋਕਾਂ ਨੇ ਪਿੰਡ ਦੇ ਵਿੱਚ ਧਰਨਾ ਲਾਇਆ ਹੋਇਆ ਹੈ। ਲੋਕਾਂ ਦਾ ਇਹ ਕਹਿਣਾ ਹੈ ਕਿ ਜੇਕਰ ਇਹ ਮਸਲਾ ਹੱਲ ਪ੍ਰਸ਼ਾਸਨ ਨੇ ਨਾ ਕਰਿਆ, ਨਾ ਕੋਈ ਇਹਦੇ ਕਾਰਵਾਈ ਕਰੀ, ਤਾਂ ਆਉਣ ਵਾਲੇ ਸਮੇਂ 'ਚ ਧਰਨਾ ਜੋ ਸੜਕ ਤੇ ਵੀ ਲਾਇਆ ਜਾਊਗਾ ਮੇਨ ਤੇ, ਜਾਂ ਥਾਣੇ ਦੇ ਅੱਗੇ ਲਾਇਆ ਜਾਊਗਾ। ਇਹ ਲੋਕਾਂ ਦੇ ਰੋਹ ਦਾ ਪ੍ਰਤੀਕ ਹੈ। ਪ੍ਰਸ਼ਾਸਨ ਨੂੰ ਇਸ ਗੱਲ ਨੂੰ ਸਮਝਣਾ ਚਾਹੀਦਾ ਹੈ, ਇਸ ਮਸਲੇ ਦਾ ਹੱਲ ਛੇਤੀ ਤੋਂ ਛੇਤੀ ਕਰਨਾ ਚਾਹੀਦਾ।
ਦਿਓਗੜ੍ਹ ਦਾ ਕੀ ਮਾਮਲਾ ਹੈ?
ਦਿਓਗੜ੍ਹ ਦਾ ਮਾਮਲਾ ਹੈਗਾ ਜਿਹੜੀ ਕਿ ਉੱਥੇ ਪੰਚਾਇਤ ਨੇ ਮਤਲਬ ਆਪਣੇ ਪਿੰਡ ਦੇ ਵਿੱਚ ਇੱਕ ਕਮੇਟੀ ਬਣਾਈ ਆ, ਨਸ਼ਾ ਛਡਾਊ ਕਮੇਟੀ। ਤੇ ਉਹ ਕਮੇਟੀ ਹੈ ਜਿਹੜੀ ਕਿ ਮਤਲਬ ਦਿਓਗੜ੍ਹ ਦੇ ਵਿੱਚ ਨਸ਼ਾ ਛਡਾਉਣ ਸੰਬੰਧੀ ਮਤਲਬ ਉਪਰਾਲੇ ਕਰ ਰਹੀ ਹੈ। ਤੇ ਜਿਹੜਾ ਕਿ ਇਹਨਾਂ ਦੇ ਪਿੰਡ ਦੇ ਪਹਿਲਾਂ ਕਾਫੀ ਸਾਲਾਂ ਤੋਂ ਵੀ ਮਤਲਬ ਕਿ ਇਸ ਤਰ੍ਹਾਂ ਦੇ ਨੇ ਜਿਹੜੇ ਨਸ਼ੇ ਵਾਲੇ ਬੰਦੇ ਨੇ, ਤੇ ਉਹਨਾਂ ਨੂੰ ਰੋਕ ਰਹੇ ਨੇ ਉਹ। ਤੇ ਰਾਤ ਅਸੀਂ ਉੱਥੇ ਮੌਕੇ ਤੇ ਵੀ ਗਏ ਸੀਗੇ, ਜਿਹੜੇ ਨੂੰ ਇਹ ਮਤਲਬ ਕਿ ਆਰੋਪ ਲਾ ਰਹੇ ਸੀਗੇ ਵੀ ਇਹ ਸਾਡੇ ਪਿੰਡ ਇਹ ਬੰਦਾ ਨਸ਼ਾ ਵੇਚਦਾ, ਉਹਦੇ ਘਰ ਨੂੰ ਜਦੋਂ ਮੈਂ ਗਿਆ ਉੱਥੇ ਕੱਲ 6:30 ਵਜੇ ਤਾਲਾ ਲੱਗਿਆ ਹੋਇਆ ਸੀਗਾ ਤੇ ਉਹ ਮੌਕਾ ਤੋਂ ਭੱਜ ਗਿਆ ਸੀਗਾ ਆਪਣੇ ਘਰ ਨੂੰ ਤਾਲਾ। ਪਰ ਉਹ ਦਾਖਲ ਆਏ ਨੇ, ਜਿਨ੍ਹਾਂ ਦੇ ਅਸੀਂ ਮਤਲਬ ਕਿ ਬਿਆਨ ਲਿਖੇ ਨੇ, ਜਿਨ੍ਹਾਂ ਦੀ ਪੜਤਾਲ ਅਸੀਂ ਕਰ ਰਹੇ ਹਾਂ। ਇਹੀ ਗੱਲ ਨਹੀਂ, ਅਸੀਂ ਇਹਨਾਂ ਤੇ ਮੈਂ ਰੇੜਾਂ ਵੀ ਮਾਰ ਕੇ ਆਇਆ, ਇਹਨਾਂ ਦੇ ਘਰਾਂ ਨੂੰ ਤਾਲੇ ਲੱਗੇ ਹੋਏ ਨੇ, ਪਰ ਅਸੀਂ ਦੁਬਾਰੇ ਫੇਰ ਵੀ ਕੋਸ਼ਿਸ਼ ਕਰ ਰਹੇ ਹਾਂ ਇਹਨਾਂ ਨੂੰ ਜਲਦੀ ਫੜ ਲਾਂਗੇ। ਪਿੰਡ ਵਾਲਿਆਂ ਦਾ ਰਾਈਟ ਹੈ, ਵਧੀਆ ਗੱਲ ਹੈ, ਨਸ਼ੇ ਪਿੱਛੇ ਉਪਰਾਲੇ ਕਰ ਰਹੇ ਨੇ, ਪਰ ਉਹਨਾਂ ਪੁਲਿਸ ਵੀ ਸਹਿਯੋਗ ਦੇ ਰਹੀ ਹੈ। ਰਾਤ ਪੁਲਿਸ ਉੱਥੇ ਹੀ ਸੀਗੀ, ਸਾਰੀ ਰਾਤ ਮੈਂ ਉੱਥੇ ਹੀ ਰਿਹਾ ਦਿਓਗੜ੍ਹ ਪਿੰਡ ਦੇ ਵਿੱਚ, ਸਾਰੀ ਰਾਤ ਮੈਂ ਉੱਥੇ ਰਿਹਾ, ਮੈਨੂੰ ਮੌਕੇ ਤੇ ਕੋਈ ਨਹੀਂ ਮਿਲਿਆ ਹੈ। ਉਹਨਾਂ ਦੇ ਘਰ ਨੂੰ ਤਾਲਾ ਲੱਗਿਆ ਸੀ ਜਦੋਂ ਵੀ ਮੈਂ ਗਿਆ, ਅਸੀਂ ਪੁਲਿਸ ਦੀਆਂ ਦੋ ਗੱਡੀਆਂ ਗਈਆਂ। ਉਹ ਜਦੋਂ 30 ਬੰਦੇ ਕਹਿ ਰਹੇ ਨੇ ਵੀ 30 ਬੰਦਿਆਂ ਨੇ ਹਮਲਾ ਕੀਤਾ।
ਪਿੰਡ ਦਿਓਗੜ੍ਹ ਦੀ ਪੰਚਾਇਤ ਅਤੇ ਨਸ਼ਾ ਬੰਦ ਕਰਾਊ ਕਮੇਟੀ ਨੂੰ ਉਸ ਸਮੇਂ ਵੱਡੀ ਸਫਲਤਾ ਮਿਲੀ ਜਦੋਂ ਪੁਲਿਸ ਨੇ ਕਮੇਟੀ ਦੇ ਪ੍ਰਧਾਨ ਅਤੇ ਦੋ ਔਰਤਾਂ ਸਮੇਤ ਪੰਜ ਵਿਅਕਤੀਆਂ ਨੂੰ ਜ਼ਖਮੀ ਕਰਨ ਵਾਲੇ ਚਾਰ ਵਿਅਕਤੀਆਂ ਦੀ ਸ਼ਨਾਖਤ ਕਰਕੇ ਉਹਨਾਂ ਦੇ ਖਿਲਾਫ ਇਰਾਦਾ ਕਤਲ ਦੇ ਕੇਸ ਦਰਜ ਕਰਨ ਉਪਰੰਤ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਥਾਣਾ ਪਾਤੜਾਂ ਦੇ ਡੀਐਸਪੀ ਇੰਦਰਪਾਲ ਸਿੰਘ ਚੌਹਾਨ ਨੇ ਦੱਸਿਆ ਹੈ ਕਿ ਪਿੰਡ ਦਿਓਗੜ੍ਹ ਦੀਆਂ ਦੋ ਔਰਤਾਂ ਸਮੇਤ ਪੰਜ ਵਿਅਕਤੀਆਂ ਨੂੰ ਜ਼ਖਮੀ ਕਰਨ ਵਾਲੇ ਚਾਰ ਵਿਅਕਤੀਆਂ ਦੀ ਸ਼ਨਾਖਤ ਕਰ ਲਈ ਗਈ ਹੈ। ਜ਼ਖਮੀਆਂ ਦੇ ਬਿਆਨਾਂ ਦੇ ਆਧਾਰਿਤ ਪਿੰਡ ਦਿਓਗੜ੍ਹ ਦੇ ਗਗਨਦੀਪ ਸਿੰਘ, ਕਰਮਜੀਤ ਸਿੰਘ, ਸਹਿਜ ਸਿੰਘ ਅਤੇ ਗੁਰਦਾਸ ਸਿੰਘ ਤੋਂ ਇਲਾਵਾ ਉਹਨਾਂ ਦੇ ਅਣਪਛਾਤੇ ਸਾਥੀਆਂ ਦੇ ਖਿਲਾਫ ਇਰਾਦਾ ਕਤਲ ਦੇ ਕੇਸ ਦਰਜ ਕਰਕੇ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਤੇ ਛੇਤੀ ਹੀ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।